ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਗੁਰਦਾਸਪੁਰ ਮੈਡੀਸਿਟੀ ਤੋਂ ਡਾਕਟਰ ਗੁਰਪੀਰ ਅੱਜ ਸੌਂਦੇ ਮਹੀਨੇ ਦਾ ਇੱਕ ਸਪੈਸ਼ਲ ਦਿਨ ਤੀਆਂ ਪੀਜ ਦੀਆਂ ਅੱਜ ਅਸੀਂ ਆਪਣੇ ਹਸਪਤਾਲ ਵਿੱਚੇ ਤੀਆਂ ਤੀਜ ਦੀਆਂ ਮਨਾ ਕੇ ਹਟੇ ਆ ਜਿੱਤੇ ਕਿ ਸਾਰੇ ਸਟਾਫ ਨੇ ਵੱਦ ਚੜ ਕੇ ਪੂਰੀ ਖੁਸ਼ੀ ਨਾਲ

ਇਹ ਤਿਹਾਰ ਸਪੈਸ਼ਲੀ ਕੁੜੀਆਂ ਦਾ ਹੀ ਇੱਕ ਤਿਹਾਰ ਹੈ ਜਿਹੜਾ ਕਿ ਸਾਲ ਦੇ ਵਿੱਚ ਇਕੱਾਰ ਹੀ ਮਨਾਇਆ ਜਾਂਦਾ ਹੈ ਅਸੀਂ ਅੱਗੇ ਤੋਂ ਵੀ ਉਮੀਦ ਕਰਦੇ ਹਾਂ ਕਿ ਅਸੀਂ ਸਾਰੇ ਸਟਾਫ ਨਾਲ ਹਾਊਸਕੀਪਿੰਗ ਸਾਡੇ ਸਾਰੇ ਡਾਕਟਰਸ ਅਸੀਂ ਸਾਰੇ ਰਲ ਮਿਲ ਕੇ ਇਦਾਂ ਦੇ ਤਿਹਾਰ ਮਨਾਉਂਦੇ ਰਹੀਏ ਤੀਆਂ तीज ਦੀਆਂ ਬਰੇ ਦਿਨਾਂ ਨੂੰ ਫੇਰ ਸੋ ਅਸੀਂ ਇਹੇ ਰਲ ਮਿਲ ਕੇ ਉਮੀਦ ਕਰਦੇ ਹਾਂ ਕਿ ਸਬਦਾ ਆਉਣ ਵਾਲਾ ਟਾਈਮ ਸਬਦਾ ਸੌਂਡਾ ਮਹੀਨਾ ਖੁਸ਼ੀ ਖੇੜਿਆਂ ਭਰਿਆ ਹੋਵੇ ਸਤਿ ਸ਼੍ਰੀ ਅਕਾਲ